ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਭਰਾਵੋ? ਤੇ ਅੱਜ ਹੈਗੀ ਬਾਬੇ ਆਪਣੇ ਪਿੰਡ ਬਾਜੀ ਤੇ ਉਨੱਤੀ ਮਈ ਹੈ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ। ਉਨੱਤੀ ਮਈ ਨੂੰ ਆਪਣੇ ਪਿੰਡ ਬਹੁਤ ਸਾਲਾਂ ਤੋਂ ਚੱਲਦੀ ਆਉਂਦੀ ਹੈ। ਆਪਣੇ ਪਿੰਡ ਪੱਕੀ ਬਾਜੀ ਹੁੰਦੀ ਹੈ ਉਨੱਤੀ ਮਈ ਦੀ, ਚਾਹੇ ਪਿੰਡ ਦਾ ਕੋਈ ਮਰਜ਼ੀ ਕਰਾ ਦੇਵੇ, ਪਰ ਹੁੰਦੀ ਪੱਕੀ ਹੈ। ਤੇ ਪਹੁੰਚ ਗਿਆ ਬਾਬੇ ਖੁੱਡਿਆਂ ਤੇ, ਤੇ ਜਿੰਦੇ ਖੋਲਦੀ ਹੈ, ਜਿੰਦੇ ਖੋਲ ਕੇ ਚੱਲਦੇ ਆ ਫਿਰ ਬਾਜੀ 'ਚ। ਬੱਲਬ ਵੀ ਬਲਦੇ ਅੱਜ, ਹਾਂ ਕੱਲ ਬੰਦ ਨਹੀਂ ਕਰੇ, ਨਹੀਂ ਅੱਗੇ ਰਾਤ ਨੂੰ ਬੰਦ ਕਰ ਦਿੰਦੇ ਆ ਆਪਾਂ। ਤੇ ਬੱਲਬ ਕਰਦੀ ਹੈ ਬੰਦ। ਲਓ ਜੀ, ਬੱਲਬ ਹੋ ਗਿਆ ਬੰਦ ਮਿੱਤਰੋ। ਤੇ ਬਸ ਹੁਣ ਪਾਣੀ ਰੱਖ ਦਈਏ, ਫਿਰ ਚੱਲਦੇ ਆਂ ਬਾਜੀ 'ਚ। ਬਾਕੀ ਓਕੇ, ਅੱਜ ਧੁੱਪ ਵੀ, ਦਿਨ ਵੀ ਵਧੀਆ ਏ, ਸੂਰਜ ਐਨ ਵਧੀਆ ਆ ਗਿਆ। ਲਓ ਜੀ, ਰੱਖ ਦਈਏ ਪਾਣੀ ਇੱਧਰ ਵਾਲੇ ਕਬੂਤਰਾਂ ਨੂੰ, ਇਹਨਾਂ ਨੂੰ ਪੀ ਲੈਣ ਦੋ। ਤੇ ਲੋ ਜੀ, ਅੱਜ ਤੇ ਆਪਣਾ ਪੇਪਰ ਵੀ ਹੈ, ਆਪਾਂ ਨੇ ਕਬੂਤਰ ਛੱਡਣਾ ਕੋਈ ਨਹੀਂ, ਅੱਗੇ ਬਾਜੀ ਕਰਾਵਾਂਗੇ, ਉਹਨੂੰ ਛੱਡਾਂਗੇ। ਤੇ ਅੱਜ ਆਪਾਂ ਨੇ ਦੇਖਣਾ ਹੀ ਆ ਸਿਰਫ ਬਾਜੀ, ਆਨੰਦ ਮਾਣਨਾ ਪਿਛਲੀ ਵਾਰ ਵਾਂਗ। ਤੇ ਚੱਲਦੇ ਆ ਮਿੱਤਰੋ ਹੁਣ ਬਾਜੀ 'ਚ, ਪਾਣੀ ਪੂਣੀ ਪੀ ਲੈਣਾ ਇਹਨਾਂ ਨੇ ਆਪੇ। ਤੇ ਚੱਲਦੇ ਆ ਹੁਣ, ਇੱਕ ਵਾਰ ਨੀਚੇ ਵਾਲੇ ਕਬੂਤਰਾਂ 'ਚ ਵੀ ਨਿਗਾਹ ਮਾਰ ਲਈਏ। ਬਾਕੀ ਸੂਰਜ ਐਨ ਓਕੇ ਅੱਜ, ਬਸ ਦਿਨ ਵਧੀਆ ਲੱਗ ਜਾਵੇ, ਪੜਾਕਾ ਪੈ ਜਾਵੇ। ਲਓ ਜੀ, ਤੇ ਚੱਕ ਲਈ ਆਪਣੀ ਗੱਡੀ, ਬਸ ਚੱਲਦੇ ਆ ਹੁਣ ਬਾਜੀ 'ਚ। ਲਓ ਜੀ, ਚੱਲ ਪਏ ਬਾਜੀ 'ਚ। ਆਪਣੇ ਪਿੰਡ ਗੁਰਦੁਆਰੇ ਦੀ ਧਰਮਸ਼ਾਲਾ 'ਚ, ਉੱਥੋਂ ਕਬੂਤਰ ਛੁੱਟਣੇ ਆ ਤੇ ਦਿਖਾਉਂਦੇ ਆ ਤੁਹਾਨੂੰ। ਨਾਲ ਦੇ ਬੰਦੇ ਆਏ ਵੇ ਹੋਣਗੇ ਜ਼ਰੂਰ ਕੋਈ ਨਾ ਕੋਈ, ਤੇ ਚੱਲਦੇ ਆ। ਲਓ ਬਾਈ ਮਿੱਤਰੋ, ਕਬੂਤਰ ਹੋ ਜਾਣੇ ਅੱਜ ਸੱਠ ਸੁੱਠ ਦੇ ਗੇੜ ਮਾ। ਮੋਰ ਜੋ। ਲੋ ਬਾਈ ਮਿੱਤਰੋ, ਲਾ ਲਿਆ ਪਾਣੀ ਪੂਣੀ ਸਭ ਨੇ, ਲਗੇ ਉੱਲੇ ਵੱਜਣ। ਚੱਲ ਵੀ ਗੋਲੇ, ਦੇਖਦੇ ਆ ਮਿੱਤਰੋ ਕੀ ਬਣਦਾ। ਚੱਲੇ ਉੱਲੇ ਮਾਰਨ। ਲੋ ਬਾਈ ਮਿੱਤਰੋ, ਵੱਜ ਗਏ ਉੱਲੇ।
ਮੈਂ ਜੇ ਵਲੋਗ ਨਹੀਂ ਹਟਦਾ ਇੱਧਰ ਚੋਬਰ।
ਇੱਕ ਆ ਖੜਾ ਯੂਪੀ ਦੇ ਸੱਦਿਆ ਵਾ ਬੰਦਾ। ਆਇਆ ਕਬੂਤਰੇ ਕਬੂਤਰ ਹੋ ਗਿਆ।
ਬੰਦਾ ਖੜਾਇਆ ਕੋਈ।
ਲੋ ਬਈ ਮਿੱਤਰੋ, ਵਧੀਆ ਕਬੂਤਰ ਹੋ ਗਿਆ ਅੱਜ, ਪੰਜਾਹ ਸੱਠ ਕਬੂਤਰ ਹੋਣੇ। ਤੇ ਬਸ ਚੱਲਦੇ ਆ ਹੁਣ ਆਪਾਂ ਘਰ ਨੂੰ, ਚੱਲੀ ਆਪਾਂ ਦਾ ਪੇਪਰ ਦੇਣ। ਲੋ ਬਈ ਮਿੱਤਰੋ, ਘਰੇ ਆਏ ਸੀ ਚਾਹ ਲੈਣ ਆਪਣੇ ਬੰਦਿਆਂ ਜੋਗੀ। ਬਸ ਚੱਲਦੇ ਆ ਹੁਣ ਬਾਜੀ ਤੇ। ਲੋ ਜੀ ਮਿੱਤਰੋ, ਘਰਾਂ ਆਏ ਤੇ ਆਪਾਂ ਨੇ ਜਾਣਾ ਪੇਪਰ ਦੇਣ ਹੁਣ। ਮੈਂ ਕਬੂਤਰਾਂ ਨੂੰ ਦਾਣੇ ਪਾਤੇ ਐ, ਪਹਿਲਾਂ ਬਦਾਮ ਪਾਤੇ ਤੇ ਹੁਣ ਦਾਣੇ ਪਾਤੇ ਐ। ਬਸ ਦਾਣੇ ਦੂਣੇ ਖਾਣੇ ਤੋਂ ਬਾਅਦ ਦੂਸਰੀ ਸਾਈਡ ਟਰੇ ਰੱਖ ਕੇ ਤੇ ਆਪਣਾ ਕੰਮ ਡਨ ਹੈ ਜੀ। ਹੁਣ ਚੱਲਦੇ ਆ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾਣੀ ਰੱਖ ਦਈਏ। ਤੇ ਬਾਕੀ ਛਤਰੀਆਂ ਪਈਆਂ ਆਪਣੀਆਂ ਡਾਊਨ। ਬਾਜੀ ਵਧੀਆ ਚੱਲਦੀ ਹੈ, ਕਈ ਕਬੂਤਰ ਕੱਟ ਵੀ ਗਏ ਪਹਿਲੇ ਟਾਈਮ 'ਚ ਤੁਰ ਤਰ ਗਏ ਜਿਹੜੇ, ਬਾਕੀ ਇਹ ਫਿਰਦੇ ਆ ਕਬੂਤਰ। ਆਂਦਾ ਆਪਣੇ ਬੰਦੇ ਨੇ ਛੱਡਿਆ ਵਾ ਲਾਲ ਡੰਡਾ ਕਾਲੀ ਟੌਰੀ। ਬਾਕੀ ਕਬੂਤਰ ਫਿਰਦੇ ਆ, ਦੇਖਦੇ ਆ ਕੀ ਬਣਦਾ ਕੀ ਨਹੀਂ। ਤੇ ਚੱਲਦੇ ਆ ਮਿੱਤਰੋ ਹੁਣ ਉੱਪਰ। ਤੇ ਲੋ ਜੀ ਮਿੱਤਰੋ, ਪਹੁੰਚ ਗਏ ਆ ਉੱਪਰ ਤੇ ਪਾਣੀ ਦੇ ਭਰ ਦਈਏ ਡਰਿੰਕਰ। ਲੋ ਜੀ, ਇਹਨਾਂ ਨੂੰ ਰੱਖ ਦਿੰਦੇ ਇੱਥੇ। ਬਾਕੀ ਕਬੂਤਰ ਹੁਣ ਓਕੇ ਆ, ਇੱਧਰ ਵੀ ਬੈਠੇ ਆ ਓਕੇ। ਪਾਣੀ ਇਹ ਦੋਨੋਂ ਡਰਿੰਕਰ ਭਰ ਕੇ ਰੱਖ ਦਈਏ, ਪੰਜ ਲੀਟਰ ਵਾਲਾ ਵੀ ਤੇ ਤਿੰਨ ਵਾਲਾ ਵੀ, ਇੱਕ ਇੱਕ ਖੁੱਡੇ 'ਚ। ਤੇ ਫਿਰ ਚੱਲਦੇ ਆ, ਤਿਆਰ ਹੋਈਏ, ਪੇਪਰ ਦੇਣ ਚੱਲਦੇ ਆ। ਲੋ ਬਾਈ ਮਿੱਤਰੋ, ਆਪਾਂ ਹੋ ਗਏ ਆ ਤਿਆਰ, ਪੇਪਰ ਦੇਣ ਜਾਣਾ ਏ। ਤੇ ਬਾਕੀ ਬਾਜੀ ਚੱਲਦੀ ਆ ਵਧੀਆ, ਤੇ ਕਬੂਤਰਾਂ ਫਿਰਦੇ ਆ, ਕਈ ਕੱਟ ਗਏ, ਭੱਜ ਗਏ, ਬੈਠਿਆ ਤਾਂ ਕੋਈ ਉਹ ਹੋਊਗਾ ਇੱਕ ਦੋ। ਬਾਕੀ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇੱਕ ਆਹ ਨੀਲੇ ਦਾ ਰਾਟ ਪਿਆ ਬਾਈ, ਪਤਾ ਨਹੀਂ ਕਿਹਦਾ ਏ। ਬਾਕੀ ਕਬੂਤਰ ਖੜੇ ਆ ਬਾਬੇ ਉੱਪਰ, ਉਹ ਫਿਰਦੇ। ਆ ਗਿਆ ਨੀਲਾ, ਇਹਦਾ ਰਾਟ ਪਿਆ ਵਾ ਇਹ। ਬਾਕੀ ਲਓ ਜੀ, ਕਬੂਤਰ ਇਹ ਫਿਰਦੇ ਆ ਤੇ ਬਾਕੀ ਉਹ ਉੱਪਰ ਖੜੇ ਆ ਕਬੂਤਰ, ਸਾਰੇ ਉੱਪਰ ਚੜ ਗਏ। ਤੇ ਆਪਾਂ ਚੱਲਦੇ ਬਾਬੇ ਪੇਪਰ ਦੇਣ, ਪੇਪਰ ਦੇ ਕੇ ਆ ਕੇ ਦੇਖਦੇ ਆ ਬਾਜੀ ਕਿਵੇਂ ਚੱਲਦਾ, ਕਿਆ ਗੱਲਬਾਤ ਹੈ। ਤੁਹਾਨੂੰ ਸਾਰਾ ਦੱਸਾਂਗੇ ਕਿਹਦਾ ਜਿੱਤਿਆ ਕਿਹਦਾ ਹਾਰਿਆ, ਦੇਖਦੇ ਆ ਕੀ ਬਣਦਾ। ਬਾਜੀ ਵਧੀਆ ਹੋ ਰਹੀ ਹੈ। ਅ ਅਠਾਹਠ ਕਬੂਤਰ ਉੜੇ ਵੇ ਆ ਟੋਟਲ। ਤੇ ਚੱਲਦੇ ਹੁਣ ਮਿੱਤਰੋ ਪੇਪਰ ਦੇਣ। ਪੈ ਗਿਆ ਪੜੀਕਾ ਬਾਈ, ਅੱਠ ਸ਼ਾਮਲ।
ਇਹ YouTube vlog.
ਲਓ ਜੀ।
ਹਾਂ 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 ਹਾਂਜੀ। ਲੋ ਬਾਈ ਮਿੱਤਰੋ, ਆ ਗਿਆ ਕਬੂਤਰਾਂ ਕੋਲੇ। ਤੇ ਬਾਈ ਆਪਣੇ ਪਿੰਡ ਰਹੇ ਦੋ ਕਬੂਤਰ, ਟੋਟਲ ਅਠਾਹਠ ਕਬੂਤਰ ਤੇ ਤੇ ਦੋ ਕਬੂਤਰ ਸਾਂਝੇ ਹੋਏ, ਤੇ ਜਿਨ੍ਹਾਂ ਵਿੱਚੋਂ ਇੱਕ ਸੀ ਕਬੀਰ ਬੱਲੋ ਮਾਜਰੇ ਨਾਮ ਤੇ ਆਪਣੇ ਬੰਦਿਆਂ ਦਾ ਕਬੂਤਰ, ਤੇ ਇੱਕ ਸੀ ਬਾਈ ਬੰਟੀ ਜੰਡਪੁਰ, ਇੱਕ ਪਿੰਡ ਦਾ ਕਬੂਤਰ ਦਾ। ਤੇ ਬਹੁਤ ਵਧੀਆ ਬਾਜੀ ਹੋ ਗਈ, ਐਨ ਕੰਮ ਸਿਰੇ ਲੱਗ ਗਿਆ। ਤੇ ਬਾਕੀ ਹੁਣ ਓਕੇ ਹੈ ਕੰਮ ਤੇ ਠੀਕ ਹੈ ਜੀ। ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਈ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਵਿੱਚ। ਧੰਨਵਾਦ।